ਅਸੀਂ ਇੱਥੋਂ ਦਰਸ਼ਨ ਕਰ ਰਹੇ ਹਾਂ ਜੀ ਮਹਾਮਾਈ ਦੇ। ਇਸ ਵੇਲੇ ਜੀ ਛੋਟੂ ਵੀਡੀਓ ਬਣਾ ਰਿਹਾ ਤੇ ਅੱਜ ਤੁਹਾਨੂੰ ਇੱਕ ਚੀਜ਼ ਦਿਖਾ ਰਿਹਾ ਮੈਂ। ਇੱਥੇ ਅਸੀਂ ਜਵਾਲਾ ਜੀ ਦੇ ਜਾ ਰਹੇ ਹਾਂ, ਰਸਤੇ ਦੇ ਵਿੱਚ ਇੱਕ ਕਰਵ ਆਈ ਆ, ਦੇਖੋ ਤੁਸੀਂ ਤੇ ਕਿੱਡੀ ਘੈਂਟ ਚੀਜ਼ ਇਹਨਾਂ ਨੇ ਬਣਾਈ ਦੀ ਆ, ਰੇਲਿੰਗ ਲਾਈ ਇਹਨਾਂ ਨੇ ਤੇ ਆ ਵਿੱਚ ਰੂਲੇ ਲਾਏ ਆ ਤੇ ਬਾਈ ਦੇ ਵਿੱਚ ਗੱਡੀ ਕੋਈ ਟਕਰਾਉਂਦੀ ਵਿੱਚ ਤੇ ਉਹ ਇਹਦੇ ਨਾਲ ਰਹੇਗੀ ਬਿਲਕੁਲ ਬਿਲਕੁਲ। ਰੇਲਿੰਗ ਨਹੀਂ ਟੁੱਟੇਗੀ, ਘੁੰਮਦੇ ਘੁੰਮਦੇ ਰੂਲੇ ਨਾਲ ਗਾਂਹ ਲੈ ਜਾਣਗੇ, ਕੋਈ ਨੁਕਸਾਨ ਇਹਨਾਂ ਨਹੀਂ ਹੋਊਗਾ ਇਹਨੂੰ ਤੇ ਗੱਡੀ ਸੈਂਟਰ 'ਚ ਆ ਜਾਊਗੀ। ਤੇ ਇਸ ਵੇਲੇ ਆ ਬੜਾ ਸ਼ਾਂਤ ਭਰਿਆ ਇਲਾਕਾ ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਮਾਹੌਲ ਕਿਹੋ ਜਿਹਾ ਵਾ, ਧੁੰਦ ਪਈ ਦੀ, ਬੱਦਲ ਹੋਇਆ ਦਾ। ਤੇ ਇਸ ਵੇਲੇ ਅਸੀਂ ਪੀ ਰਹੇ ਹਾਂ ਚਾਹ ਇੱਥੇ ਤੇ ਆ ਦੇਖ ਲਓ ਤੁਸੀਂ ਕਿੱਡਾ ਵਧੀਆ ਮਾਹੌਲ ਹੈ ਜੀ। ਇਸ ਵੇਲੇ ਜੀ ਅਸੀਂ ਪੁੱਜ ਗਏ ਰੂਮ ਦੇ ਵਿੱਚ, ਰਾਤ ਦਾ ਸਮਾਂ ਹੋ ਗਿਆ 8 ਵੱਜ ਗਏ ਤੇ ਬੋਧਰਾਜ ਤੇ ਇੱਥੇ ਸਾਡੇ ਫੌਜੀ ਸਾਹਿਬ ਨੇ ਤੇ ਸੁਮਤ ਆ ਤੇ ਇੱਧਰ ਆ ਗਏ, ਉਹ ਸਟਿੱਕਾਂ ਬਣਾਉਣ ਡਿਆ ਪਿਆ ਤੇ ਲੰਮੇ ਪੈ ਗਏ ਨੇ ਤੇ ਭੱਟੀ ਸਾਹਿਬ ਬਾਹਰ ਚਲ ਗਿਆ। ਰੂਮ ਹੈ ਜੀ ਸਾਡਾ ਕੁਛ ਇਸ ਤਰ੍ਹਾਂ ਦਾ, ਏਸੀ ਰੂਮ ਹੈ ਤੇ LED ਲੱਗੀ ਹੈ ਤੇ ਪੱਖਾ ਚੱਲ ਰਿਹਾ ਤੇ ਰੂਮ ਘੈਂਟ ਆ। ਵੈਸੇ ਕਿੰਨੇ ਆ? ਤਿੰਨ ਬੈੱਡ ਇੱਕ ਹਿਸਾਬ ਦੇ ਤੇ ਦੋ ਇੱਧਰ ਥੱਲੇ ਤੇ ਇੱਕ ਥੱਲੇ ਮੈਟ ਵਿਛਿਆ ਵਾ ਤੇ ਬਹੁਤ ਵਧੀਆ ਵਾ। ਤੇ ਉਧਰ ਸਟਿੱਕਾਂ ਵਾਲਾ ਮੁੰਡਾ ਬੈਠਾ ਤੇ ਬਹੁਤ ਵਧੀਆ ਇਸ ਵੇਲੇ ਜੀ। ਬਾਕੀ ਅਸੀਂ ਤੁਹਾਨੂੰ ਫਿਰ ਮਿਲਦੇ ਆ ਥੋੜੀ ਦੇਰ 'ਚ, ਕੀ ਖਾਣੇ ਆ ਪੀਣੇ ਆ ਫਿਰ ਦੱਸਦੇ ਆ ਤੁਹਾਨੂੰ। ਇਸ ਵੇਲੇ ਜੀ ਅਸੀਂ ਜਿਹੜੇ ਗੈਸਟ ਰੂਮ 'ਚ ਰੁਕੇ, ਉਹਨਾਂ ਨੇ ਪੈਰਟ ਰੱਖੇ ਛੋਟੇ ਛੋਟੇ, ਪਿੰਜਰਾ ਬੜਾ ਘੈਂਟ ਦਿੱਤਾ ਇਹਨਾਂ ਨੇ ਤੇ ਓਪਨ 'ਚ ਸਾਰਾ। ਤੇ ਆਹ ਕੁਛ ਗੈਸਟ ਰੂਮ ਇਸ ਤਰ੍ਹਾਂ ਦੇ ਜੀ ਇੱਥੇ, ਇਹ ਚੜ੍ਹਾਈ ਆ, ਉਚਾਈ ਤੇ ਆ। ਤੇ ਆਹ ਰੂਮ ਨੇ, ਲੇਡੀਜ਼ ਬਾਥਰੂਮ ਵਗੈਰਾ ਵਗੈਰਾ ਸਭ ਕੁਛ ਤੇ ਬੜਾ ਵਧੀਆ। ਇਸ ਵੇਲੇ ਜੀ ਅਸੀਂ ਗੈਸਟ ਰੂਮ ਚੋਂ ਬਾਹਰ ਆ ਚੁੱਕੇ ਆ ਤੇ ਭੱਟੀ ਸਾਹਿਬ ਤੇ ਸੋਨੂ ਤੇ ਉਹਦਾ ਬੇਟਾ ਉਹ ਸਾਹਮਣੇ ਜਾ ਰਹੇ ਤੇ ਇੱਧਰ ਮੇਰੇ ਨਾਲ ਬੋਧਰਾਜ, ਫੌਜੀ ਸਾਹਿਬ, ਓਮ ਤਾਊ ਤੇ ਪਿੰਦਰ ਭਾਜੀ। ਤੇ ਅਸੀਂ ਇਸ ਵੇਲੇ ਵਿਚਾਰ ਬਣਾਇਆ ਜੀ ਮੱਥਾ ਟੇਕਣ ਜਾਣ ਦਾ ਤੇ ਅਸੀਂ ਜਾ ਰਹੇ ਹਾਂ ਇਸ ਵੇਲੇ ਗਲੀ ਦੇ ਵਿੱਚੋਂ ਦੀ ਮੱਥਾ ਟੇਕਣ।
ਇਸ ਵੇਲੇ ਅਸੀਂ ਗਲੀ ਦੇ ਵਿੱਚ ਆ ਜੀ, ਤੇ ਬਾਕੀ ਜਾ ਕੇ ਭਵਨ ਤੇ ਦੱਸਦੇ ਤੁਹਾਨੂੰ ਹੋਰ ਕਿੱਥੇ ਜਾ ਕੇ ਕੀ ਕਰਦੇ ਆ। ਤੇ ਗਲੀ ਦੀ ਉਚਾਈ ਤੁਸੀਂ ਦੇਖ ਲਓ। ਚਲੋ ਜੀ, ਅਸੀਂ ਆ ਗਏ ਦਰ ਦੇ ਲਾਗੇ ਤੇ ਦੁਕਾਨਾਂ ਸ਼ੁਰੂ ਹੋ ਗਈਆਂ ਜਿੱਥੋਂ ਸਮਾਨ ਮਿਲਦਾ। ਤੁਸੀਂ ਦੇਖ ਸਕਦੇ ਹੋ ਰੌਣਕਾਂ, ਇੱਥੇ ਆਟੋ ਵੀ ਆ ਰਹੇ, ਮੋਟਰਸਾਈਕਲ ਵੀ ਆ ਰਹੇ। ਇਸ ਸਾਈਡ ਵੀ ਦੁਕਾਨ, ਉਸ ਸਾਈਡ ਵੀ ਦੁਕਾਨ। ਇੱਧਰ। ਇਸ ਵੇਲੇ ਹੁਣ ਤੁਹਾਨੂੰ ਦੇਖ ਸਕਦੇ ਸਾਨੂੰ।
ਲੰਗਰ ਮੰਦਰ ਬਣਾਉਣਾ।
ਆਹੋ, ਲਾਗੇ ਹੀ ਤੇ ਨਾਲ ਹੀ।
ਆਹੋ।
ਇਸ ਵੇਲੇ ਜੀ ਦਰ ਬੈਕ ਸਾਈਡ ਤੇ ਆ ਤੇ ਅਸੀਂ ਆ ਗਏ ਹਾਂ ਬੈਕ ਸਾਈਡ ਤੇ। ਇਸ ਸਾਈਡ ਉਲਟੀ ਦਿਸ਼ਾ 'ਚ ਅਸੀਂ ਜਾ ਰਹੇ ਹਾਂ ਜੁੱਤੀਆਂ ਤਾਰਨ ਤੇ ਪ੍ਰਸ਼ਾਦ ਲੈਣ। ਤੇ ਲਾਈਨ ਤੁਸੀਂ ਦੇਖ ਸਕਦੇ ਹੋ ਲੰਬੀ ਬਿਲਕੁਲ। ਲਾਈਨ ਬਹੁਤ ਲੰਬੀ ਏ ਬਾਬਾ ਜੀ। ਇਸ ਵੇਲੇ ਜੀ ਅਸੀਂ ਲੱਗੇ ਲਾਈਨ 'ਚ ਤੇ ਲਾਈਨ ਬਹੁਤ ਲੰਬੀ ਆ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ, ਉਸ ਸਾਈਡ ਤੋਂ ਆਉਂਦੇ ਨੇ ਤੇ ਸਾਰੇ ਇਸ ਸਾਈਡ ਨੂੰ ਜਾਂਦੇ ਨੇ, ਪਰ ਇਹਨਾਂ ਨੇ ਰਸਤਾ ਕੁਝ ਚੇਂਜ ਕੀਤਾ ਹੈਗਾ, ਇਸ ਸਾਈਡ ਨੂੰ ਕੀਤਾ ਆ ਰਸਤਾ ਤੇ ਲਾਈਨ ਲੰਬੀ ਜਾ ਰਹੀ ਹੈ, ਜੇ ਗਲੀ ਦੇ ਵਿੱਚੋਂ ਦੀ ਜਾ ਰਹੀ ਆ। ਤੇ ਇਸ ਸਾਈਡ ਜੀ ਲੰਗਰ ਹਾਲ ਆ ਤੇ ਪਾਪਾ ਜੀ ਆਵਾਜ਼ ਦੇ ਰਹੇ ਨੇ, ਭੋਜਨ ਭੋਜਨ। ਰਾਤ ਦਾ ਸਮੇਂ ਹੋ ਗਿਆ, 8 ਤੋਂ 8:30 ਹੋ ਗਏ।
ਨਹੀਂ, ਉੱਥੋਂ ਜਾਣਾ।
ਲਾਈਨ ਦੇਖੋ ਜੀ ਤੁਸੀਂ, ਲਾਈਨ ਦੇਖੋ ਕਿੱਡੀ ਲੰਬੀ ਹੈ ਲਾਈਨ। ਤੇ ਇਸ ਵੇਲੇ ਆ ਜੀ ਅਸੀਂ ਜਵਾਲਾ ਜੀ ਦੇ ਦਰਸ਼ਨ ਕਰਨ ਆਏ ਦੇ ਆ, ਮਹਾਮਾਈ ਜਵਾਲਾ ਜੀ ਦੇ ਦਰਸ਼ਨ ਕਰਨ, ਉਹਨਾਂ ਦੇ ਧਾਮ ਤੇ ਆ। ਇਹ ਦੁਕਾਨਾਂ ਨੇ ਇਸ ਸਾਈਡ। ਇਸ ਵੇਲੇ ਜੀ ਉੱਤੇ ਰਸ਼ ਬਹੁਤ ਹੈ ਤੇ ਅਸੀਂ ਇੱਥੇ ਪੌੜੀਆਂ ਤੇ ਖਲੋਤੇ ਹਾਂ ਤੇ ਇੱਧਰਲੀ ਸਾਈਡ ਤੇ ਰਸ਼ ਦੇਖ ਸਕਦੇ ਹੋ ਤੇ ਇਸ ਸਾਈਡ ਵੀ ਤੁਸੀਂ ਰਸ਼ ਦੇਖ ਸਕਦੇ ਹੋ। ਲਾਈਨ ਲੱਗੀ ਬੜੀ ਤਗੜੀ ਲੰਬੀ ਤੇ ਜਨਤਾ ਜਿਹੜੀ ਹੈਗੀ ਸੰਗਤ ਸਾਰੀ ਆਹ ਥੱਕ ਹਾਰ ਕੇ ਬੈਠ ਗਏ ਆ ਜਿੰਨੇ ਵੀ ਆ, ਤੁਸੀਂ ਦੇਖ ਸਕਦੇ ਹੋ। ਤੇ ਦੂਰ ਤੱਕ ਲਾਈਨ ਹੈ ਜੀ ਬੜੀ ਲੰਬੀ ਤਗੜੀ, ਦੇਖ ਸਕਦੇ ਹੋ। ਇਸ ਵੇਲੇ ਸਾਰੇ ਥੱਕ ਕੇ ਬਹਿ ਚੁੱਕੇ ਆ ਤੇ ਅਸੀਂ ਇੱਥੇ ਪੌੜੀਆਂ ਦੇ ਉੱਤੇ ਆ। ਇਸ ਵੇਲੇ ਜੀ ਅਸੀਂ ਲਾਈਨ 'ਚ ਲੱਗੇ ਹੋਏ ਆ ਤੇ ਅਸੀਂ ਬਹਿ ਗਏ ਆ ਓਮ ਜੀ ਤੇ ਪਿੰਦੇ ਭਾਜੀ ਤੇ ਭੱਟੀ ਸਾਹਿਬ ਤੇ ਸ਼ੇਰ। ਤੇ ਲਾਈਨ ਬਹੁਤ ਲੰਬੀ ਆ ਤੇ ਇਸ ਸਾਈਡ ਵੀ ਸਾਰੇ ਖਲੋਤੇ ਆ ਤੇ ਅਸੀਂ ਭਵਨ ਤੋਂ ਬਹੁਤ ਦੂਰ ਆ। ਤੇ ਇਸ ਵੇਲੇ ਅਸੀਂ ਇੱਥੇ ਖਲੋਤੇ ਨੇ ਬਿਲਕੁਲ ਲਾਈਨ ਦੇ ਵਿੱਚ, ਥੱਕ ਹਾਰ ਕੇ ਅਸੀਂ ਬਹਿ ਗਏ ਆ। ਤੇ ਆਸੇ ਪਾਸੇ ਤੁਸੀਂ ਦੇਖ ਸਕਦੇ ਹੋ ਘਰ ਆ ਲੋਕਾਂ ਦੇ, ਤੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀ ਗਲੀ ਹੈਗੀ ਉਹਦੇ ਥਾਈਂ ਰਸਤਾ ਬਣਾਇਆ ਗਿਆ। ਪਿੱਛੇ ਵੀ ਤੁਹਾਨੂੰ ਦਿਖਾਈ ਲੰਬੀ ਲਾਈਨ ਬਿਲਕੁਲ।
ਨਹੀਂ ਲੋੜ ਨਹੀਂ। ਆਹ ਵੇਖੋ, ਜਨਤਾ ਸਾਰੀ ਬੈਠੀ ਸਾਡੇ ਨਾਲ ਹੀ, ਥੱਕ ਹਾਰ ਕੇ ਸਾਰੇ ਬਹਿ ਗਏ ਆ। ਤੇ ਉਧਰ ਵੀ ਬਹਿ ਗਏ ਸਾਰੇ। ਤੇ ਆਹ ਸੋਨੂ ਆ ਗਿਆ। ਇਸ ਵੇਲੇ ਜੀ ਅਸੀਂ ਦਵਾਰ ਦੇ ਗੇਟ ਤੇ ਪੁੱਜ ਗਏ ਆ ਤੇ ਲਾਈਨ ਬਹੁਤ ਲੰਬੀ ਲੱਗੀ ਤੇ ਆ ਤੁਸੀਂ ਬੈਕ ਸਾਈਡ ਤੇ ਦੇਖ ਸਕਦੇ ਹੋ ਸਾਡੇ ਨਾਲ ਸੋਨੂ, ਤੇ ਲਾਈਨ ਬਹੁਤ ਲੰਬੀ ਆ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਸਾਹਮਣੇ, ਹੁਣ ਦਵਾਰ ਦੇ ਕੋਲ ਪੁੱਜ ਗਏ ਅਸੀਂ ਤੇ ਇਸ ਵੇਲੇ ਅਸੀਂ ਮੱਥਾ ਟੇਕ ਰਹੇ ਹਾਂ। ਬਹੁਤ ਲੰਬੀ ਲਾਈਨ ਹੈ ਜੀ ਇਸ ਵੇਲੇ ਦਵਾਰ 'ਚ ਵੀ। ਬੈਕ ਸਾਈਡ ਤੇ ਦੇਖ ਲਓ। ਹਾਂ। ਅੱਛਾ, ਅੱਛਾ। ਉਹਨਾਂ ਦਾ ਫੋਨ ਰੱਖ ਲਓ ਤੁਸੀਂ। ਇਸ ਵੇਲੇ ਜੀ ਤੁਹਾਨੂੰ ਮੈਂ ਦਰਸ਼ਨ ਕਰਾ ਰਿਹਾ ਸ਼ਿਵ ਭੋਲੇਨਾਥ ਜੀ ਦੇ, ਉਹ ਮੂਰਤੀ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਤੁਸੀਂ ਅਸੀਂ ਲਾਈਨ 'ਚ ਤੇ ਆ ਤੁਸੀਂ ਦੇਖ ਸਕਦੇ ਹੋ ਤੇ ਇਸ ਵੇਲੇ ਸਾਰੇ ਮਗਰ ਨੇ ਤੇ ਆ ਵੀ ਨਾਲ ਆ। ਤੇ ਇਸ ਸਾਈਡ ਸਾਰੇ ਚ ਨਜ਼ਾਰੇ ਮਸਤ। ਤੇ ਇਸ ਵੇਲੇ ਅਸੀਂ ਹੈਗੇ ਆ ਮਹਾਮਾਈ ਜਵਾਲਾ ਜੀ ਦੇ ਦਰਸ਼ਨ ਕਰਨ ਆਏ ਤੇ ਆ ਕੁਛ ਵਿਊ ਇਸ ਤਰ੍ਹਾਂ ਦਾ। ਇਸ ਵੇਲੇ ਜੀ ਅਸੀਂ ਦਵਾਰ ਦੇ ਕੋਲ ਪੁੱਜੇ ਆ ਤੇ ਬਰਸਾਤ ਬਹੁਤ ਤੇਜ਼ ਹੋ ਗਈ ਸ਼ੁਰੂ। ਬਰਸਾਤ ਤੁਹਾਨੂੰ ਮੈਂ ਦਿਖਾਉਣਾ ਆ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤੇਜ਼ ਬਰਸਾਤ ਸ਼ੁਰੂ ਹੋ ਗਈ ਆ। ਬਹੁਤ ਤੇਜ਼ ਬਰਸਾਤ ਹੋ ਰਹੀ ਆ, ਬਹੁਤ ਤੇਜ਼ ਆ ਬਰਸਾਤ। ਇਸ ਸਾਈਡ ਦੇਖੋ ਤੁਸੀਂ ਬਰਸਾਤ ਦੀਆਂ ਝਲਕੀਆਂ। ਆਹ ਤੁਸੀਂ ਸਾਹਮਣੇ ਦੇਖੋ ਕਿੰਨੀ ਤੇਜ਼ ਮੀਂਹ ਪੈ ਰਿਹਾ। ਅਸੀਂ ਦਵਾਰ ਦੇ ਕੋਲ ਬਿਲਕੁਲ ਪੁੱਜ ਚੁੱਕੇ ਆ। ਜਵਾਲਾ ਜੀ ਮਹਾਮਾਈ ਦਾ ਦਵਾਰ ਆ ਸਾਹਮਣੇ। ਇਸ ਵੇਲੇ ਜੀ ਅਸੀਂ ਦਰਸ਼ਨ ਕਰ ਲਏ ਆ ਤੇ ਅਸੀਂ ਵਾਪਸੀ ਜਾ ਰਹੇ ਆ ਇਸ ਵੇਲੇ। ਤੇ ਤਾਊ ਮੇਰੇ ਨਾਲ ਆ, ਬਰਸਾਤ ਪੈ ਰਹੀ ਆ। ਕੁਛ ਮਾਹੌਲ ਇਸ ਤਰ੍ਹਾਂ ਦਾ।
ਇਸ ਵੇਲੇ ਮਾਹੌਲ ਕੁਛ ਇਸ ਤਰ੍ਹਾਂ ਜੀ, ਬਰਸਾਤ ਹੋ ਗਈ, ਚਿੱਕੜ ਹੋ ਗਿਆ ਪੂਰਾ ਤੇ ਮੱਥਾ ਅਸੀਂ ਟੇਕ ਲਿਆ। ਇਹ ਸਾਰੇ ਜਿੰਨੇ ਵੀ ਦਵਾਰ ਨੇ, ਸਾਰਿਆਂ ਦੇ ਅੰਦਰ ਹੀ ਮੂਰਤੀਆਂ ਨੇ, ਸਾਰਿਆਂ ਦੇ ਦਰਸ਼ਨ ਕਰਦੇ ਨੇ ਲੋਕੀ ਜੈ ਗਣੇਸ਼ ਜੀ ਦੇ। ਤਾਂ ਸਾਹਮਣੇ ਜਿਹੜਾ ਜੀ ਦਵਾਰ ਆ, ਉਹ ਹੈਗਾ ਮਹਾਮਾਈ ਦਾ ਬੈੱਡ, ਜਿੱਥੇ ਵਿਸ਼ਰਾਮ ਕਰਦੇ ਨੇ, ਪਰ ਇਸ ਵੇਲੇ ਉਹਦੇ ਕਪਾਟ ਬੰਦ ਆ। ਅਸੀਂ ਦਿਖਾ ਨਹੀਂ ਸਕਦੇ, ਕਿਸ ਤਰ੍ਹਾਂ ਅਸੀਂ ਕਰ ਸਕਦੇ ਹਾਂ। ਜੈ ਮਾਤਾ ਦੀ। ਆਹ ਗੇਟ ਸੀ ਜੀ ਮੇਨ, ਜਿੱਥੋਂ ਅਸੀਂ ਆਉਣਾ ਸੀਗਾ, ਪਰ ਅਸੀਂ ਪਰਲੀ ਸਾਈਡ ਤੋਂ ਗਏ ਆ, ਉਸ ਸਾਈਡ ਤੋਂ ਗਏ ਆ। ਆਹ ਮੇਨ ਗੇਟ ਸੀ ਜਿੱਥੋਂ ਅਸੀਂ ਸਾਰੇ ਦਰਸ਼ਨ ਕਰਨ ਜਾਂਦੇ ਨੇ, ਪਰ ਅਸੀਂ ਇਸ ਗੇਟ ਦੀ ਬਜਾਏ ਅਸੀਂ ਦੂਸਰੀ ਰਸਤੇ ਨਾਲ ਗਏ ਆ, ਕਿਉਂਕਿ ਰਸ਼ ਬਹੁਤ ਸੀ। ਤੇ ਇਹ ਸਿਕਿਉਰਿਟੀ ਬਲਾਕ ਹੈ, ਸਿਕਿਉਰਿਟੀ ਪੁਆਇੰਟ ਆ। ਤੇ ਪਰਲੀ ਸਾਈਡ ਸਾਡੇ ਬੂਟ ਪਏ ਤੇ ਪਰਲੀ ਸਾਈਡ ਤੋਂ ਲਾਈਨ ਲੱਗੀ ਸੀ, ਅਸੀਂ ਉਸ ਸਾਈਡ ਤੋਂ ਗਲਤ ਥਾਣੀ ਗਏ ਸੀ ਤੇ ਇਸ ਸਾਈਡ ਤੋਂ ਵਾਪਸੀ ਆਏ ਆ। ਤੇ ਆਹ ਗੇਟ ਆ ਜੀ ਮੇਨ। ਇਸ ਵੇਲੇ ਜੀ ਸਾਰੇ ਬੂਟ ਪਾ ਰਹੇ, ਅਸੀਂ ਬੂਟ ਉੱਥੇ ਉਤਾਰੇ ਸੀ ਨੁੱਕਰ 'ਚ ਤੇ ਬੂਟ ਕੇ ਭਿੱਜ ਗਏ ਤੇ ਬਰਸਾਤ ਪੈ ਰਹੀ ਆ। ਇਸ ਵੇਲੇ ਬਹੁਤ ਤੇਜ਼ ਬਰਸਾਤ ਹੋ ਗਈ ਸ਼ੁਰੂ। ਤੇ ਅਸੀਂ ਸਾਰੇ ਇੱਥੇ ਖਲੋਤੇ ਆ ਤੇ ਸੰਗਤ ਕੁਛ ਉੱਥੇ ਬੈਠੀ ਆ, ਉੱਥੇ ਉਹਨਾਂ ਨੇ ਮੇਰੇ ਖਿਆਲ ਤਰਪਾਲ ਪਾਈ ਉੱਤੇ, ਤਦ ਕਰਕੇ ਉਹ ਥੱਲੇ ਬੈਠੇ। ਇਸ ਵੇਲੇ ਜੀ ਬਰਸਾਤ ਬਹੁਤ ਤੇਜ਼ ਆ, ਤੁਹਾਨੂੰ ਦਿਖਾ ਦਿੰਦਾ ਮੈਂ, ਬਹੁਤ ਤੇਜ਼ ਬਰਸਾਤ ਪੈ ਰਹੀ ਤੇ ਅਸੀਂ ਇੱਥੋਂ ਲਏ ਆ ਜੀ ਪੇੜੇ ਖਾਣ ਵਾਸਤੇ ਆ ਦੁਕਾਨ ਤੋਂ, ਤੇ ਅਸੀਂ ਪੇੜੇ ਖਾ ਰਹੇ ਆ। ਤੇ ਆਹ ਨਾਲ ਹੈ ਜੀ ਆਪਣੇ ਸਾਥੀ। ਇਸ ਵੇਲੇ ਅਸੀਂ ਇੱਥੇ ਦੁਕਾਨ ਤੇ ਖਲੋਤੇ ਆ ਤੇ ਬਰਸਾਤ ਬਹੁਤ ਤੇਜ਼ ਆ, ਬਹੁਤ ਤੇਜ਼ ਮੀਂਹ ਪੈ ਰਿਹਾ, ਅਸੀਂ ਇਸ ਕਰਕੇ ਰੁਕ ਚੁੱਕੇ ਹਾਂ ਇੱਥੇ। ਜੇ ਅਸੀਂ ਨਿਕਲ ਗਏ ਬਰਸਾਤ ਦੇ ਵਿੱਚ ਤਾਂ ਕੱਪੜੇ ਸਾਡੇ ਸਾਰੇ ਗਿੱਲੇ ਹੋ ਜਾਣੇ ਪ੍ਰੋਪਰਲੀ, ਪਰ ਅਸੀਂ ਇੱਥੇ ਘੜੀ ਖਲੋਵਾਂਗੇ, ਬਰਸਾਤ ਘੱਟ ਹੋਏਗੀ ਤਾਂ ਫਿਰ ਜਾਵਾਂਗੇ ਅਸੀਂ। ਹੁਣ ਇਸ ਸਾਈਡ ਜੀ ਲਾਈਨ ਲੱਗ ਚੁੱਕੀ ਹੈ, ਪਰਲੀ ਸਾਈਡ ਤੋਂ ਲਾਈਨ ਬੰਦ ਹੋ ਗਈ, ਇਸ ਸਾਈਡ ਲਾਈਨ ਲੱਗੀ ਆ ਤੇ ਅਸੀਂ ਜਾ ਰਹੇ ਹਾਂ ਵਾਪਸੀ। ਅਸੀਂ ਛਕਾਂਗੇ ਕਿਤੇ ਲੰਗਰ ਤੇ ਲਾਈਨ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਲੰਬੀ ਲੱਗ ਗਈ। ਤਾਂ ਸਾਡਾ ਇਸ ਵੇਲੇ ਜੀ ਅਸੀਂ ਆ ਭਾਜੀ ਹੋਰਾਂ ਕੋਲ ਸਮਾਨ ਖਰੀਦ ਰਹੇ ਹਾਂ ਤੇ ਨਿੱਕਾ ਮੋਟਾ ਜੋ ਵੀ ਸਮਾਨ ਹੋਏਗਾ, ਪਾਪੜ, ਫੁੱਲ, ਫੁੱਲੀਆਂ, ਮਖਾਣੇ, ਇੱਥੋਂ ਹੀ ਰਸਤੇ 'ਚ ਆਉਂਦੇ ਹੀ ਸਮਾਨ ਖਰੀਦ ਰਹੇ ਹਾਂ ਇਸ ਦੁਕਾਨ ਤੋਂ। ਤਾਂ ਉਹ ਵੀ ਖਰੀਦ ਲਏ ਤੇ ਮੈਂ ਵੀ ਖਰੀਦ ਰਿਹਾ। ਤੇ ਬਾਕੀ ਦਿਖਾਉਂਦੇ ਹਾਂ ਕੀ ਕੀ ਖਰੀਦ ਰਹੇ ਅਸੀਂ। ਫਿਲਹਾਲ ਤਾਂ ਆਹ ਸਮਾਨ ਤੇ ਹੈ ਹੀ ਹੈ ਵਾ, ਹੋਰ ਵੀ ਦੇਖਦੇ ਹਾਂ ਕੀ ਕੀ ਹੈਗਾ। ਇਹ ਵੀ 50 ਰੁਪਏ ਦਾ ਇੰਨਾ ਸਮਾਨ ਹੈ ਜੀ ਇੱਥੇ।
ਇਸ ਵੇਲੇ ਜੀ ਆਪਾਂ ਰੂਮ 'ਚ ਲੰਮੇ ਪਏ ਆ, ਬਾਹਰ ਬਰਸਾਤ ਪੈ ਰਹੀ ਆ ਤੇ ਅਜੇ ਅਸੀਂ ਰੂਮ ਦੇ ਵਿੱਚ ਹੀ ਆ। ਸਾਰੇ ਸਾਥੀ ਆ ਸੁੱਤੇ ਪਏ ਆ ਜਿੰਨੇ ਵੀ ਆ, ਇਸ ਸਾਈਡ ਵੀ ਤੇ ਉਸ ਸਾਈਡ ਵੀ ਸਾਰੇ ਸੁੱਤੇ ਪਏ ਨੇ। ਤੇ ਅਸੀਂ ਇੱਥੇ ਬਰਸਾਤ ਦੇ ਇੰਨੀ ਤੇਜ਼ ਪੈ ਰਹੀ ਆ ਕਿ ਬਾਹਰ ਨਿਕਲਣਾ ਅਜੇ ਮੁਮਕਿਨ ਨਹੀਂ ਹੈਗਾ। ਅਸੀਂ ਫਿਰ ਆ ਕੇ ਬਿਸਤਰ 'ਚ ਲੰਮੇ ਪੈ ਗਏ ਆ। ਤੇ ਇੱਧਰ ਪੈਟੀ ਸਾਹਿਬ ਆਪਣੇ ਤੇ ਇੱਧਰ ਦੇ ਓਮ ਤਾਊ ਜੀ ਤੇ ਬਾਕੀ ਉਹ ਸਾਰੇ ਸਦੱਸਿਆ ਆਪਣੇ। ਤੇ ਅਜੇ ਫਿਲਹਾਲ ਤੇ ਅਸੀਂ ਮਤਲਬ ਕਿ 6:20 ਮਿੰਟ ਹੋ ਗਏ ਆ, ਅਸੀਂ ਅਜੇ ਬਿਸਤਰ 'ਚ ਹੀ ਆ। ਬਾਕੀ ਦੇਖਦੇ ਹਾਂ ਕਦੋਂ ਨਿਕਲਦੇ ਹਾਂ, ਕਿਉਂਕਿ ਬਰਸਾਤ ਬਹੁਤ ਤੇਜ਼ ਪੈ ਰਹੀ ਆ।